ਪੰਜਾਬ ਦੇ ਵਿੱਚ ਰਹਿ ਰਹੇ ਪ੍ਰਵਾਸੀ ਹੁਣ ਪੰਜਾਬੀਆਂ ਦੀਆਂ ਇੱਜ਼ਤਾਂ ਨੂੰ ਹੱਥ ਪਾ ਕੇ ਕਤਲ ਵੀ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਖੰਨਾ ਦੇ ਮਲੌਦ ਦਾ ਹੈ, ਜਿੱਥੇ ਬਿਹਾਰ ਦੇ ਰਹਿਣ ਵਾਲੇ ਇੱਕ ਪ੍ਰਵਾਸੀ ਵੱਲੋਂ ਪੰਜਾਬੀ ਔਰਤ, ਜਿਹੜੀ ਤਿੰਨ ਬੱਚਿਆਂ ਦੀ ਮਾਂ ਸੀ, ਉਸ ਦਾ ਜਿਹੜਾ ਏ ਉਹ ਦੇਰ ਰਾਤ ਕਤਲ ਕਰ ਦਿੱਤਾ ਜੀ। ਤੁਹਾਨੂੰ ਦੱਸ ਦਈਏ ਕਿ ਇਸ ਕਤਲ ਦਾ ਕਾਰਨ ਜਿਹੜਾ ਏ ਉਹ ਪੁਲਿਸ ਵੱਲੋਂ ਇਹ ਦੱਸਿਆ ਗਿਆ ਹੈ ਕਿ ਇਹਨਾਂ ਦੋਵਾਂ ਦੇ ਵਿਚਾਲੇ ਜਿਹੜੇ ਨਜਾਇਜ਼ ਸੰਬੰਧ ਸਨ ਤੇ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਹੀ ਇਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕਲੇਸ਼ ਹੋ ਗਿਆ ਤੇ ਕਲੇਸ਼ ਤੋਂ ਬਾਅਦ ਇਸ ਪ੍ਰਵਾਸੀ ਬਿਹਾਰੀ, ਜਿਹਦਾ ਨਾਮ ਅ, ਬਬਲੂ ਦੱਸਿਆ ਜਾ ਰਿਹਾ ਹੈ, ਇਸ ਦੇ ਵੱਲੋਂ ਸਤਪਾਲ ਕੌਰ ਦਾ ਜਿਹੜਾ ਏ ਉਹ ਕਤਲ ਕਰ ਦਿੱਤਾ ਗਿਆ। ਪੂਰੀ ਜਾਣਕਾਰੀ ਅ, ਤੁਹਾਨੂੰ ਅਸੀਂ ਅ, ਪੁਲਿਸ ਤੋਂ ਸੁਣਾਉਂਦੇ ਹਾਂ।
ਪੰਜ ਸਤੰਬਰ ਨੂੰ ਮਲੌਦ ਏਰੀਆ ਦੇ ਵਿੱਚ ਸੀਆਰ ਪਿੰਡ 'ਚ ਇੱਕ ਲੇਡੀ ਦੀ ਅ, ਕਤਲ ਹੋਇਆ ਸੀਗਾ, ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਅ, ਮਿਲਿਆ ਸੀਗਾ, ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਔਰ ਨਾਲੇ ਜੋ ਐਸਐਚਓ ਮਲੌਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸੌਰਵ ਜਿੰਦਲ ਜੀ, ਉਹਨਾਂ ਦਾ ਟੀਮ ਇਮੀਡੀਏਟਲੀ ਉੱਥੇ ਮੂਵ ਕਰਾਇਆ ਗਿਆ ਸੀਗਾ। ਔਰ ਅ, ਉੱਥੇ ਲੋਕਲ ਪਬਲਿਕ ਜੋ ਹੈਗੇ, ਪਿੰਡ ਦੇ ਜੋ ਪਿੰਡ ਵਾਸੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਹਨੇ ਕੀਤੀ ਸੀ ਜੀ। ਅ, ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹ ਲੇਡੀ ਦਾ ਨਾਂ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ, ਇਹਦਾ ਨਾਂ ਹੈਗਾ ਬਬਲੂ ਯਾਦਵ। ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ, ਲੇਕਿਨ ਤਦ ਤੱਕ ਇਹਨੇ ਜਦ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਘਟਨਾ ਦੇ ਛੇ ਘੰਟੇ ਦੇ ਅੰਦਰ ਅੰਦਰ ਹੀ ਜੋ ਅ, ਪੁਲਿਸ ਦਾ ਟੀਮ ਉਸ ਵੇਲੇ ਅ, ਜਦੋਂ ਮੌਜੂਦ ਸੀਗੇ, ਉਹਨੇ ਅ, ਇਹਨਾਂ ਨੂੰ ਅਰੈਸਟ ਕੀਤਾ। ਮਲੌਦ ਜੋ ਬੱਸ ਸਟੈਂਡ ਹੈਗੇ, ਉੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ। ਇਹ ਬਿਹਾਰ ਭੱਜਣ ਦੇ ਅ, ਯੋਜਨਾ ਦੇ ਵਿੱਚ ਸੀਗਾ। ਅ, ਉਸੇ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅ, ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ। ਅ, ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਅ, ਇਹਨਾਂ ਦਾ ਕਤਲ ਕੀਤਾ। ਬੇਸਿਕਲੀ ਇਹ ਛੇ ਕੁ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਅ, ਮਲੌਦ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ, ਸਤਪਾਲ ਕੌਰ ਔਰ ਜੋ ਅ, ਬਬਲੂ ਯਾਦਵ ਹੈਗੇ। ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ, ਉਹ ਇਹਨਾਂ ਦੇ ਖਿਲਾਫ ਸੀਗੇ, ਤੋ ਇਹਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ, ਤਾਂ ਫਿਰ ਇਹਨੇ ਆਪਣੇ ਰਿਲੇਸ਼ਨ ਨੂੰ ਅ, ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ ਛੇ ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੇ ਆਪਸੀ ਇੱਕ ਰਿਲੇਸ਼ਨ ਦੇ ਬਾਰੇ, ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਨ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ੍ਹ ਸ਼ਾਮੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ, ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ, ਔਰ ਜਦੋਂ ਇਹਨੇ ਇੱਥੇ ਆਏ, ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਅ, ਝਗੜਾ ਹੋ ਗਿਆ ਔਰ ਉਹਨੇ ਫਿਟ ਆਫ the rage ਦੇ ਵਿੱਚ ਆ ਕੇ ਇਹਨੂੰ ਅ, ਸਤਪਾਲ ਕੌਰ ਨੂੰ ਅ, ਮਾਰ ਦਿੱਤਾ। ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅ, ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਹੈ। ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ।
ਮੈਡਮ, ਕਿੰਨੀ ਕੇਸ ਹੈ ਮੈਡਮ, ਮੈਰਿਡ ਜਾਂ ਅਨਮੈਰਿਡ ਹੋ ਬਬਲੂ?
ਨਹੀਂ, He is around, I think, forty ਦੀ ਹੈਗੀ ਜੀ, ਚਾਲੀ ਸਾਲ ਦੀ ਹੈਗੀ ਜੀ।
Married ਹੈ ਜੀ already?
ਜ਼ਿਮੀਂਦਾਰ ਵਗੈਰਾ ਕੋਲ ਰਹਿ ਰਿਹਾ ਸੀਗਾ, ਇਹ ਪਤਾ ਲੱਗਿਆ ਸੀ ਕਿ ਕਿਸੇ ਜ਼ਿਮੀਂਦਾਰ
ਜੀ, ਉੱਥੇ ਕੰਮ ਕਰਦਾ ਸੀਗਾ ਜੀ। ਇਹ ਅ, ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚ ਔਰ ਜੋ ਅ, ਆਪਣੀ ਵਿਕਟਿਮ ਹੈਗੀ ਆ, ਉਹ ਉੱਥੇ ਉਸੇ ਘਰ ਦੇ ਵਿੱਚ ਘਰ ਦਾ ਕੰਮ ਕਰਦੀ ਸੀ।